ਸੰਤ ਰਾਮ ਸਿੰਗਲਾ ਸਾਬਕਾ ਸਾਂਸਦ ਲੋਕ ਸਭਾ ਪਟਿਆਲਾ ਤੋਂ ਸਨ। ਉਹਨਾਂ ਕੇ 90ਵੇਂ ਜਨਮ ਦਿਨ ਤੇ ਉਹਨਾਂ ਕੇ ਬੁੱਤ ਤੇ ਫੂਲ ਚੜਾਉਣ ਦੇ ਲਈ ਉਹਨਾਂ ਕੇ ਸਪੁੱਤਰ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਪਹੁੰਚੇ ਅਤੇ ਉਹਨਾਂ ਨੇ ਫੁੱਲਮਾਲਾ ਪਹਿਨਾਈ ਅਤੇ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਪੰਜਾਬ ਦੀ ਰਾਜਨੀਤੀ ਵਿੱਚ ਜਿਸ ਤਰ੍ਹਾਂ ਕਾਂਗਰਸ ਦੇ ਵਿੱਚ ਜੋ ਗੱਲਾਂ ਉੱਠ ਰਹੀਆਂ, ਇਹ ਸਿਰਫ ਮੀਡੀਆ ਦੀ ਹੋ ਸਕਦੀ ਹੈ, ਲੇਕਿਨ ਕਾਂਗਰਸ ਪਾਰਟੀ ਇਕਜੁੱਟ ਹੈ, ਇਕਜੁੱਟ ਹੋ ਕੇ ਚੁਣਾਵ ਲੜੇਗੀ। ਔਰ ਜਿਹੜੇ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਬਲਾਕ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੀ, ਉਹਦੇ ਵਿੱਚ ਵੀ ਕਾਂਗਰਸ ਪਾਰਟੀ ਇਕਜੁੱਟ ਹੈ। ਔਰ ਜਿਸ ਤਰ੍ਹਾਂ ਨਵਜੋਤ ਸਿੱਧੂ ਵੱਲੋਂ ਬਿਆਨ ਦਿੱਤੇ ਗਏ ਹੈ, ਇਹ ਸਾਰੇ ਸਿਰਫ ਮੀਡੀਆ ਦੀ ਉਪਜ ਹੈ ਔਰ ਕੋਈ ਗੱਲਬਾਤ ਨਹੀਂ ਹੈ। ਔਰ ਜੋ ਉਹਨਾਂ ਨੇ ਕੁਝ ਕਿਹਾ, ਉਸ ਦੇ ਉੱਤੇ ਐਕਸ਼ਨ ਵੀ ਹਾਈ ਕਮਾਂਡ ਵੱਲੋਂ ਲਿੱਤਾ ਗਿਆ ਹੈ।
ਹਰ ਸਾਲ ਦੀ ਤਰ੍ਹਾਂ 9 ਦਸੰਬਰ ਨੂੰ ਮੇਰੇ ਬਜ਼ੁਰਗਾਂ ਦਾ, ਸਵਰਗਵਾਸੀ ਸੰਤ ਰਾਮ ਸਿੰਗਲਾ ਜੀ ਦਾ ਜਨਮ ਦਿਹਾੜਾ ਹੁੰਦਾ ਔਰ ਉਹਨਾਂ ਦੇ ਸਟੈਚੂ ਦੇ ਉੱਪਰ ਸਮਾਣੇ 'ਚ ਸਾਰੇ ਸਾਥੀ, ਉਹਨਾਂ ਨੂੰ ਪਿਆਰ ਕਰਨ ਵਾਲੇ, ਉਹਨਾਂ ਦੇ ਰਾਜਨੀਤਿਕ ਸਾਥੀ, ਉਹਨਾਂ ਦੇ ਪਰਿਵਾਰ ਦੇ ਸਾਥੀ ਹਮੇਸ਼ਾ ਉਰੇ ਉਹਨਾਂ ਦੇ ਦਿਖਾਏ ਹੋਏ ਰਾਹਾਂ ਤੇ ਚੱਲਣ ਦਾ ਪ੍ਰਣ ਹਮੇਸ਼ਾ ਹਰ ਸਾਲ ਕਰਦੇ ਹੈ। ਅੱਜ ਉਹਨਾਂ ਦੇ 90ਵੇਂ ਜਨਮ ਦਿਹਾੜੇ ਦੇ ਉੱਪਰ ਸਾਰੀ ਸੰਗਤ ਉਸੇ ਪਿਆਰ ਦੇ ਨਾਲ, ਉਸੇ ਸੋਚ ਦੇ ਨਾਲ, ਉਹੀ ਸੁਨੇਹਾ ਆਪਣੀ ਨੌਜਵਾਨ ਪੀੜ੍ਹੀ ਨੂੰ ਦੇਣ ਖਾਤਰ ਉਰੇ ਇਕੱਤਰ ਹੋਈ ਹੈ ਔਰ ਉਸੇ ਵਾਸਤੇ ਅਸੀਂ ਅੱਜ ਉਰੇ ਹਾਜ਼ਰ ਹੋਏ ਹਾਂ। ਕਾਂਗਰਸ ਪਾਰਟੀ ਦਾ ਕੋਈ ਕੰਮ ਆਸਾਨ ਨਹੀਂ ਵੈਸੇ। ਨਹੀਂ, ਉਹ ਤਾਂ ਕਿਸੇ ਦੇ ਕਹਿਣ ਨਾਲ ਤਾਂ ਕੁਝ ਨਹੀਂ ਹੁੰਦਾ। ਕਿਸੇ ਨੇ ਆਪਣੇ ਆਪ ਦਾ ਕਿਹਾ ਨਹੀਂ ਕਿ ਮੈਂ ਦਾਅਵੇਦਾਰ ਹਾਂ। ਉਹ ਤਾਂ ਜਦੋਂ ਪਾਰਟੀ ਚੋਣਾਂ ਜਿੱਤ ਕੇ ਐਮਐਲਏਆਂ ਦੀ ਮੈਂਡੇਟ ਆ ਜਾਊਗੀ ਤੇ ਕਾਂਗਰਸ ਪਾਰਟੀ ਦੀ ਆਲਾ ਕਮਾਂਡ ਫੈਸਲਾ ਕਰੂਗੀ ਕਿ ਪੰਜਾਬ ਨੂੰ ਕੌਣ ਲੀਡ ਕਰੂਗਾ। ਤੋ ਇਸ ਕਰਕੇ ਪੰਜਾਬ ਦੇ ਵਿੱਚ ਕੋਈ ਕਾਂਗਰਸ ਪਾਰਟੀ ਦੇ ਕੋਈ ਮੁੱਖ ਮੰਤਰੀ ਨਹੀਂ ਹੈਗੇ ਤੇ ਕੋਈ ਬੰਦਾ ਆਪਣੇ ਆਪ ਨੂੰ ਮੁੱਖ ਮੰਤਰੀ ਕਹਿ ਨਹੀਂ ਰਿਹਾ। ਤੇ ਮੈਂ ਸਮਝਦਾ ਇਹ ਗੱਲਾਂ ਤਾਂ ਸਾਰੀਆਂ ਮੀਡੀਆ 'ਚ ਹੀ ਚੱਲੀ ਜਾਂਦੀਆਂ ਕਿ ਜੀ 5 ਮੁੱਖ ਮੰਤਰੀ ਹੋ ਗਏ, 3 ਹੋ ਗਏ। ਇਹ ਤਾਂ ਵਿਰੋਧੀ ਧਿਰ ਵਾਲਿਆਂ ਦਾ ਇੱਕ ਸ਼ੜਯੰਤਰ ਹੈ ਜਿਹੜਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਗੱਲ ਹੈ। ਕਾਂਗਰਸ ਪਾਰਟੀ ਇਕੱਠੀ ਹੋ ਕੇ ਪੰਜਾਬ ਦੀ ਵਾਗਡੋਰ ਸੰਭਾਲੂਗੀ, ਚੋਣ ਲੜੂਗੀ, ਦੱਬ ਕੇ ਲੋਕਾਂ ਦਾ ਫਤਵਾ ਲਊਗੀ ਔਰ ਲੋਕ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ ਹੈ। ਲੋਕਾਂ ਨੇ ਬਦਲ ਵਾਲੀ ਸਰਕਾਰ ਦੇਖ ਲਈ ਔਰ ਆਪਾਂ ਸਭ ਨੇ ਦੇਖਿਆ ਕਿ ਪਿਛਲੇ 4 ਸਾਲ 'ਚ ਜੋ ਵਾਅਦਾ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ ਸੀ, ਕਿਸੇ ਇੱਕ ਵਾਅਦੇ ਦੇ ਉੱਪਰ ਆਮ ਆਦਮੀ ਪਾਰਟੀ ਖਰੀ ਨਹੀਂ ਉਤਰ ਸਕੀ। ਮੈਂ ਇਹ ਕਿਹਾ, ਮੈਂ ਇਹ ਗੱਲ ਕਹੀ ਹੈ ਕਿ ਉਹ ਕੀ ਕਹਿਣਾ ਚਾਹੁੰਦੀ ਸੀ, ਕੀ ਕਿਹਾ ਗਿਆ, ਕਿਵੇਂ ਚੱਲਿਆ ਮੀਡੀਆ ਦੇ ਵਿੱਚ, ਮੈਂ ਉਸ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ। ਪਰ ਜੋ ਉਸ ਦੇ ਉੱਪਰ ਪਾਰਟੀ ਵੱਲੋਂ ਕਾਰਗੁਜ਼ਾਰੀ ਹੋਣ ਦੀ ਲੋੜ ਸੀ, ਉਹ ਕੱਲ ਪਾਰਟੀ ਨੇ ਆਪਣੀ ਕਾਰਗੁਜ਼ਾਰੀ ਕਰਤੀ। ਦੇਖੋ, ਗੱਲ ਇਹ ਹੈ ਕਿ ਉਹਨਾਂ ਦੇ ਕੋਈ ਵੀ ਚੀਜ਼ ਕੋਈ ਨਿੱਜੀ ਹੋ ਸਕਦੀ ਹੈ, ਮੈਂ ਉਹਦੇ ਉੱਪਰ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਪਰ ਲੇਕਿਨ ਜਦੋਂ ਕੋਈ ਬੰਦੇ ਦੇ ਉੱਪਰ ਕੋਈ ਪਾਰਟੀ ਵੱਲੋਂ ਕਾਰਗੁਜ਼ਾਰੀ ਹੋ ਜਾਂਦੀ ਹੈ ਤਾਂ ਫਿਰ ਉਸ ਤੋਂ ਬਾਅਦ ਹਰ ਬੰਦੇ ਦੇ ਆਪਣੇ ਰਿਐਕਸ਼ਨ ਮੋਡ ਹੁੰਦੇ ਆ, ਹਰ ਬੰਦੇ ਨੇ ਆਪਣੇ ਗੱਲ ਦੀ ਕੋਈ ਨਾ ਕੋਈ ਗੱਲ ਕਹਿਣੀ ਹੁੰਦੀ ਹੈ। ਮੈਂ ਤਾਂ ਭਾਈ ਸੰਗਰੂਰ ਦੇ ਲੋਕਾਂ ਨੇ ਪਿਆਰ ਕੀਤਾ ਜਿਵੇਂ ਸਮਾਣੇ ਦੇ ਲੋਕ ਪਿਆਰ ਕਰਦੇ ਆ, ਪਰ ਮੈਂ ਚੋਣ ਲੜਨ ਵਾਸਤੇ ਹਮੇਸ਼ਾ ਕਿਹਾ ਕਿ ਮੈਂ ਸੰਗਰੂਰ ਦੇ ਵਿੱਚ ਜਾ ਕੇ ਚੋਣ ਲੜਾਂਗਾ।
ਸਮਾਣੇ ਦੇ ਟਿਕਟ ਮਿਲ ਗਈ ਫਿਰ?
ਉਹ ਤਾਂ ਫਿਰ ਪਾਰਟੀ ਦਾ ਭਰਾਵਾ ਫੈਸਲਾ, ਹੁਣ ਉੱਥੇ ਦਾ ਮੈਂ ਕੁਝ ਨਹੀਂ ਕਰ ਸਕਦਾ। ਉਹ ਤਾਂ ਪਾਰਟੀ ਨੇ ਪਿਛਲੀ ਵਾਰ ਅਨੰਦਪੁਰ ਸਾਹਿਬ ਭੇਜਤਾ ਸੀਗਾ ਤੇ ਫਿਰ ਉੱਥੇ ਜਾ ਕੇ ਤੇ ਚੋਣ ਲੜਨੀ ਪਈ ਨਾ, ਤੇ ਉੱਥੇ ਵੀ ਲੋਕਾਂ ਨੇ ਬੜਾ ਪਿਆਰ ਦਿੱਤਾ ਤੇ ਉਹਦਾ ਠੀਕ ਹੈ, ਮਾੜੀ ਜੀ ਕਸਰ ਰਹਿ ਗਈ, ਨਹੀਂ ਤਾਂ ਉੱਥੇ ਦੇ ਸੇਵਾ ਮਿਲ ਜਾਂਦੀ, ਉਸ ਧਰਤੀ ਦੀ ਸੇਵਾ ਮਿਲ ਜਾਂਦੀ ਕਰਨ ਵਾਸਤੇ। ਨੂੰ ਪਤਾ ਹੀ ਹੈ ਕਿ ਕਾਗਜ਼ਾਂ ਤੋਂ ਲੈ ਕੇ ਅੱਜ ਤੱਕ ਕੀ ਮਾਹੌਲ ਚੱਲ ਰਿਹਾ ਪੰਜਾਬ 'ਚ, ਕਿਸ ਤਰੀਕੇ ਨਾਲ ਕਾਗਜ਼ਾਂ ਨੂੰ ਰੱਦ ਕਰਨ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਨੇ ਕੀਤੀ। ਔਰ ਮੈਂ ਤਾਂ ਇਹ ਗੱਲ ਦੱਸਣਾ ਚਾਹੁੰਦਾ, ਸਾਡੇ ਕਾਕੜਾ ਜ਼ੋਨ 'ਚ ਜੋ ਐਸਸੀ ਰਿਜ਼ਰਵ ਸੀਗਾ, ਉੱਥੇ ਅਸੀਂ ਇੱਕ ਨੌਜਵਾਨ ਮੁੰਡੇ ਨੂੰ, ਜਿਹੜਾ ਕਿ ਐਮਐਸਸੀ IT ਪੜ੍ਹਿਆ ਲਿਖਿਆ ਐਸਸੀ ਪਰਿਵਾਰਾਂ ਦਾ ਬੱਚਾ ਸੀ ਦਿਲਪ੍ਰੀਤ, ਉਹਨੂੰ ਅਸੀਂ ਟਿਕਟ ਦਿੱਤਾ ਸੀ ਤੇ ਕਿਸੇ ਇੱਕ ਬੀਬੀ ਨੇ ਜਿਹੜੀ ਕੋਈ ਕੈਂਡੀਡੇਟ ਵੀ ਨਹੀਂ ਹੈ, ਉਹਨੇ ਇਤਰਾਜ਼ ਲਾ ਕੇ ਕਾਗਜ਼ ਰੱਦ ਕਰਾਤੇ ਔਰ ਉਹਦਾ ਜਿਹੜਾ ਮੋਬਾਈਲ ਨੰਬਰ ਲਿਖਿਆ ਉਹ ਅੰਮ੍ਰਿਤਸਰ ਬੋਲਦਾ। ਤੋ ਇਸ ਤਰੀਕੇ ਦੇ ਨਾਲ ਇਹਨਾਂ ਨੇ ਕਾਗਜ਼ ਰੱਦ ਕੀਤੇ ਤਾਂ ਕਿ ਚੋਣ ਲੜਨੀ ਨਾ ਪਵੇ। ਔਰ ਜਿੱਥੇ ਭਰਾਜ ਪਿੰਡ ਪੈਂਦਾ, ਜਿਹੜਾ ਕਿ ਚੰਨੋ ਜ਼ੋਨ 'ਚ ਪੈਂਦਾ, ਉੱਥੇ ਜਿਹੜਾ ਸਾਡਾ ਮੇਨ ਉਮੀਦਵਾਰ ਸੀ ਉਹਦੇ ਕਾਗਜ਼ ਰੱਦ ਕਰਤੇ ਤੇ ਉਸ ਰੋਸ਼ ਵਜੋਂ ਆਮ ਆਦਮੀ ਪਾਰਟੀ ਦਾ ਜਿਹੜਾ ਸਰਪੰਚ ਸੀ ਭਰਾਜ ਪਿੰਡ ਦਾ, ਉਹਨੇ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਜੁਆਇਨ ਕੀਤੀ ਹੈ, ਕਿਉਂਕਿ ਉਹਨੂੰ ਇਹ ਲੱਗਿਆ ਕਿ ਸਾਡੇ ਕਾਗਜ਼ ਗਲਤ ਰੱਦ ਹੋਏ, ਸਾਡੇ ਕਾਕੜਾ ਜ਼ੋਨ ਚੋਂ ਐਸਸੀ ਪਰਿਵਾਰ ਦਾ ਜਿਹੜਾ ਨੌਜਵਾਨ ਬੱਚਾ ਉਹਦੇ ਕਾਗਜ਼ ਗਲਤ ਰੱਦ ਹੋਏ, ਚੰਨੋ ਜ਼ੋਨ ਜਿਸ 'ਚ ਭਰਾਜ ਪਿੰਡ ਪੈਂਦਾ ਉਹ 'ਚ ਗਲਤ ਕਾਗਜ਼ ਰੱਦ ਹੋਏ। ਇਸ ਕਰਕੇ ਉਹਨੇ ਕਾਂਗਰਸ ਪਾਰਟੀ 'ਚ ਸ਼ਮੂਲੀਅਤ ਕੀਤੀ ਹੈ ਆਮ ਆਦਮੀ ਪਾਰਟੀ ਨੂੰ ਛੱਡ ਕੇ, ਮੌਜੂਦਾ ਸਰਪੰਚ ਜੋ ਕਿ ਬੀਬਾ ਜੀ ਦੇ ਆਪਣੇ ਪਿੰਡ ਦਾ। ਇਹ ਤਾਂ ਮੀਡੀਆ 'ਚ ਚੱਲਦਾ ਕਿ ਪਹਿਲਾਂ ਐਲਾਨ ਕਰ ਦਿਓ। ਕਾਂਗਰਸ ਪਾਰਟੀ ਜਦੋਂ ਐਮਐਲਏ ਦਾ ਮੈਂਡੇਟ ਕਾਂਗਰਸ ਪਾਰਟੀ ਕੋਲ ਹੋਊਗਾ, ਕਾਂਗਰਸ ਪਾਰਟੀ ਦੀ ਆਲਾ ਕਮਾਨ ਇਸ ਗੱਲ ਦੇ ਉੱਪਰ ਫੈਸਲਾ ਕਰੂਗੀ।